ਇੱਕ ਵੈਲ ਮੈਨੇਜ, ਜਿਹਨੂੰ ਕਹਿੰਦੇ ਨੇ ਇੱਕ ਤਰੀਕੇਕਾਰ ਨਾਲ ਬਿਲਕੁਲ ਇੱਕ ਸਾਰੇ ਚੀਜ਼ਾਂ ਨੂੰ ਕੌਨਫੀਡੈਂਸ ਵਿੱਚ ਲੈ ਕੇ ਇੱਕ ਸਕੈਮ ਕਰਨਾ ਸਟਾਰਟ ਕਰਤਾ ਕੌਂਸਲ।
ਹੂੰ ਇਹ ਬੜੀ ਵੱਡੀ ਇੱਕ ਗੱਲ ਕਹਿ ਰਹੇ ਹੋ ਤੁਸੀਂ ਕਿ ਇੱਕ ਸਕੈਮ।
ਮੈਂ ਗੱਲ ਮੈਂ ਠੋਕ ਕੇ ਕਹਿ ਰਿਹਾ, ਸਕੈਮ ਠੋਕ ਕੇ ਕਹਿ ਰਿਹਾ, ਆਪਣੇ ਹੋਸ਼ੇ ਹਵਾਸ ਵਿੱਚ ਕਹਿ ਰਿਹਾ ਮੈਂ।
ਹੂੰ ਹੂੰ
ਇਸ ਵੈਲ ਮੈਨੇਜ ਸਕੈਮ ਹੋ ਰਿਹਾ Jammu Kashmir. Pencil slot game,
Pencil slot, pencil slot.
pencil slot, pencil slot ਜਿਹਨੂੰ ਨਾਮ ਲੈਂਦੇ ਨਟ।
ਮੈਂ ਸ਼ਾਇਦ ਲੱਗਦਾ ਕਿ ਮੈਨੂੰ ਮੈਂ ਵੀ ਪਹਿਲੀ ਵਾਰ ਹੀ ਸੁਣਿਆ ਹੋਏਗਾ।
ਪਹਿਲੀ ਵਾਰ ਉਹ ਸੁਣੋ, ਪਹਿਲੀ ਵਾਰ ਹੀ ਸੁਣੋਗੇ।
ਓਕੇ, ਕਿਆ ਇਹ ਕੋਈ ਕਿ ਕੋਈ ਓਲੰਪਿਕਸ ਗੇਮ ਹੈ ਜਾਂ ਨੈਸ਼ਨਲ ਗੇਮ ਹੈ, ਕੀ ਕਿਹੜੀ ਗੇਮ ਹੈ?
ਆਹ ਗੇਮ ਨੂੰ ਵਾਧੂ ਖੇਡਿਆ ਨਹੀਂ ਜਾਂਦਾ। ਨਹੀਂ, ਓਲੰਪਿਕ ਇਹ ਸਿਰਫ ਕਸ਼ਮੀਰ ਦੀ ਵਾਦੀਆਂ ਵਿੱਚ ਖੇਡੀ ਜਾਂਦਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਇੱਕੀ ਦੇ ਵਿੱਚ ਇਹ ਗੇਮ ਜਿਹੜੀ ਹੈ ਮਾਨਤਾ ਮਿਲਦੀ ਹੈ ਇਹਨੂੰ, ਲੇਕਿਨ ਇਹਦੇ ਵਿੱਚ ਜਿਹੜੀ ਤੁਸੀਂ ਪ੍ਰੋਵੀਜ਼ਨਲ ਲਿਸਟ ਦੇ ਵਿੱਚ ਕੁਝ ਨਾਮ ਆਏ ਹੋਏ ਨੇ ਉਹ ਪੁਰਾਣੇ ਨੇ,
ਗੇਮ ਆ ਮਾਨਤਾ ਮਿਲੀ ਨੂੰ ਤੇ ਇਹਨੂੰ ਹਾਂ ਪੁਰਾਣੇ ਕੈਲੰਡਰ ਈਅਰ ਦਾ ਉਹਨਾਂ ਨੂੰ ਬੈਨੀਫਿਟ ਦਿੱਤਾ ਗਿਆ।
ਓਕੇ, ਮਤਲਬ ਇੱਕੀ ਤੋਂ ਪਹਿਲੇ ਵਾਲਿਆਂ ਦਾ ਉਹ ਤਾਂ ਹੋ ਹੀ ਨਹੀਂ ਸਕਦਾ, ਤਾਂ ਹੋਇਆ
ਉਹ ਕਿਸ ਥਾਂ ਦਿੱਤਾ ਗਿਆ? ਪਹਿਲੇ ਵਾਲਿਆਂ ਦਾ। ਬਿਲਕੁਲ, ਇਹਨੂੰ ਓਲੰਪਿਕਸ ਵਿੱਚ ਨਹੀਂ ਖੇਲਿਆ ਜਾਂਦਾ, ਏਸ਼ੀਅਨ ਗੇਮਸ ਵਿੱਚ ਖੇਲਿਆ ਜਾਂਦਾ। ਇਹਨੂੰ ਇੰਡੀਆ ਨੇ ਆਪਣੇ ਪ੍ਰਾਇੋਰਟੀ ਲਿਸਟ ਵਿੱਚ ਹੀ ਨਹੀਂ ਰੱਖਿਆ, ਫਿਰ ਵੀ ਉਹਨੂੰ ਤੁਸੀਂ ਦੇ ਰਹੇ ਹੋ ਜੌਬਸ।
ਲਿਸਟ ਵਿੱਚ ਵੀ ਨਹੀਂ ਰੱਖਿਆ ਹੋਇਆ।
ਕਿਉਂ ਦੇ ਰਹੇ ਹੋ? ਕਿਉਂਕਿ ਰੀਜਨ ਵਾਈਜ਼ ਹੋ ਰਿਹਾ। ਔਰ ਅੱਜ ਅੱਜ ਮੈਨੂੰ ਇਲਜ਼ਾਮ ਨਹੀਂ ਲਾਈਦਾ, ਮੈਂ ਇਲਜ਼ਾਮ ਨਹੀਂ ਲਾਉਂਗਾ, ਮੈਂ ਤਾਂ ਪੂਰਾ ਸ਼ਿਓਰਟੀ ਨਾਲ ਕਹੂੰਗਾ, ਠੋਕ ਕੇ ਕਹੂੰਗਾ, ਐਡਵੋਕੇਟ ਹਾਂ, ਫੈਕਟਸ ਨਾਲ ਗੱਲ ਕਰੂੰਗਾ, ਫੈਕਟਸ ਨਾਲ ਗੱਲ ਕਰ ਰਿਹਾ।
ਅੱਛਾ, ਇਹ ਬਹੁਤ ਵੱਡਾ ਬਹੁਤ ਵੱਡਾ ਇੱਕ ਇਲਜ਼ਾਮ ਹੈ ਕਿ ਰੀਜਨ ਰੀਜਨ ਵਾਈਜ਼ ਹੈ। ਠੋਕ ਕੇ ਕਹੋ। ਓਕੇ,
ਮੈਂ ਓਪਨਲੀ ਮੈਡਮ ਨੂੰ ਕਹਿੰਦਾ ਮੈਂ ਡਰਤਾ ਨਹੀਂ ਹੂੰ। ਮੇਰਾ ਰਾਹੁਲ ਗਾਂਧੀ ਜਿਹੜਾ ਮੇਰਾ ਅਧਿਅਕਸ਼, ਉਹਨੇ ਕਹਿਤਾ ਨਾ ਇਨਸਾਫੀ ਦੇ ਖਿਲਾਫ ਡਰਨਾ ਨਹੀਂ ਹੈ।
ਹੂੰ
ਬੇਸ਼ੱਕ ਮੁਹੱਬਤ ਦੀ ਦੁਕਾਨ ਆਪਾਂ ਖੋਲ ਕੇ ਰੱਖੀ ਹੈ, ਮਗਰ ਡਰ ਡਰਨਾ ਨਹੀਂ ਹੈ।
ਪਹੁੰਚੇ ਔਰ ਇਸ ਗੱਲ ਦੇ ਉੱਤੇ ਪੂਰਾ ਪੂਰਾ ਗੌਰ ਕੀਤਾ ਜਾਏ, ਕਿਉਂਕਿ ਸਪੋਰਟਸ ਕਾਉਂਸਲ ਦੇ ਸੈਕਟਰੀ ਮੈਡਮ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਲੱਗੇ ਨੇ ਔਰ ਇਹ ਵੈਲ ਮੈਨੇਜਡ ਜਿਹੜਾ ਬੈਕਡੋਰ ਐਂਟਰੀ ਸਕੈਮ ਜਿਹੜਾ ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਔਰ AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਜਿਵੇਂ ਕਿ ਤੁਹਾਨੂੰ ਪਤਾ ਕਿ ਅਸੀਂ ਸਮੇਂ-ਸਮੇਂ ਸਿਰ ਅਲੱਗ-ਅਲੱਗ ਮੁੱਦਿਆਂ ਦੇ ਉੱਤੇ ਕਿਸੇ ਨਾ ਕਿਸੇ ਸ਼ਖਸੀਅਤ ਦੇ ਨਾਲ ਤੁਹਾਡੇ ਰੂਬਰੂ ਅਸੀਂ ਕਰਾਉਂਦੇ ਰਹਿੰਦੇ ਹਾਂ ਤੇ ਅੱਜ ਜੋ ਮਸਲਾ ਹੈ ਉਹ ਹੈ ਖੇਡਾਂ ਦਾ। AAPSI SAANJH TV ਹਮੇਸ਼ਾ ਚਾਹੁੰਦੀ ਹੈ ਕਿ ਖੇਡਾਂ ਨੂੰ ਪ੍ਰਮੋਟ ਕੀਤਾ ਜਾਵੇ, ਸਪੋਰਟਸ ਨੂੰ ਜਿਹੜਾ ਹੈ ਪ੍ਰਮੋਟ ਕੀਤਾ ਜਾਵੇ, ਖਾਸ ਕਰਕੇ ਜੰਮੂ ਕਸ਼ਮੀਰ ਦੇ ਵਿੱਚ। ਜੰਮੂ ਕਸ਼ਮੀਰ ਦੇ ਵਿੱਚ ਪਿਛਲੇ ਸਮੇਂ ਵਿੱਚ ਵੀ ਅਸੀਂ ਬਹੁਤ ਸਾਰੀਆਂ ਜਗ੍ਹਾ ਤੇ ਤੁਹਾਨੂੰ ਖੇਡਾਂ ਦੇ ਨਾਲ ਜੁੜੀਆਂ ਖਬਰਾਂ ਅਤੇ ਕਈ ਹੋਰ ਵੀ ਜਿਹੜੇ ਸਪੋਰਟਸ ਦੇ ਨਾਲ ਜੁੜੇ ਹੋਏ ਇਵੈਂਟਸ ਸਨ ਉਹਨਾਂ ਦਾ ਲਾਈਵ ਵੀ ਦਿਖਾਇਆ ਔਰ ਬਹੁਤ ਸਾਰੀਆਂ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਾਈਆਂ। ਲੇਕਿਨ ਅੱਜ ਜੋ ਮਸਲਾ ਲੈ ਕੇ ਆਏ ਹਾਂ ਉਹ ਹੈ ਇੱਕ ਸਪੋਰਟਸ ਦੇ ਨਾਲ ਜੁੜੇ ਹੋਏ ਬੈਕਡੋਰ ਐਂਟਰੀਜ਼ ਯਾਨੀ ਜੌਬਸ ਦਾ ਇੱਕ ਸਕੈਮ। ਸਾਡੇ ਨਾਲ ਜੁੜੇ ਨੇ National Coordinator Sports Cell Indian Youth Congress ਦੇ ਸਰਦਾਰ ਰਣਜੋਤ ਸਿੰਘ। ਰਣਜੋਤ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ AAPSI SAANJH TV ਤੇ।
ਜਿਸ ਲਈ ਅਸੀਂ ਗੱਲ ਕਰਦੇ ਹਾਂ ਸਪੋਰਟਸ ਦੀ, ਖੇਡਾਂ ਦੀ, ਤਾਂ ਜੰਮੂ ਕਸ਼ਮੀਰ ਦੇ ਵਿੱਚ ਆਪਸੀ ਸਾਂਝ ਟੀਵੀ ਦੀ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਕਿ ਸਪੋਰਟਸ ਨੂੰ ਪ੍ਰਮੋਟ ਕੀਤਾ ਜਾਵੇ, ਪਰ ਜਿਸ ਤਰੀਕੇ ਦਾ ਕੱਲ ਤੁਸੀਂ ਇੱਕ ਪ੍ਰਦਰਸ਼ਨ ਕੀਤਾ ਜੰਮੂ ਦੇ ਵਿੱਚ, ਬੜਾ ਵੱਡਾ ਇੱਕ ਤੁਸੀਂ ਸਕੈਮ ਕਹਿ ਰਹੇ ਹੋ ਕਿ ਇੱਕ ਉਜਾਗਰ ਕੀਤਾ ਹੈ। ਕੀ ਹੈ ਉਹ ਸਕੈਮ ਔਰ ਕੀ ਮਸਲਾ ਬਣਿਆ ਕਿ ਤੁਹਾਨੂੰ ਐਡਾ ਵੱਡਾ ਇੱਕ ਜਿਹੜਾ ਹੈ ਪ੍ਰੋਟੈਸਟ ਕਰਨਾ ਪੈ ਗਿਆ?
ਪਹਿਲੇ ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਤੁਸੀਂ ਭਲੀ ਵਧੀਆ ਤਰੀਕੇ ਨਾਲ ਕਿਹਾ ਕਿ ਤੁਸੀਂ ਸਪੋਰਟਸ ਨੂੰ ਪ੍ਰਮੋਟ ਕਰਦੇ ਹੋ। ਮੈਂ ਇਸ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਪੋਰਟਸ ਨੂੰ, ਖੇਡਾਂ ਨੂੰ ਪ੍ਰਮੋਟ ਕਰ ਰਹੇ ਹੋ।
ਹੂੰ ਬਿਲਕੁਲ
ਕਰਨਾ ਵੀ ਚਾਹੀਦਾ।
ਹੂੰ
ਖੇਡਾਂ ਨਾਲ ਜੋ ਖੇਲ ਖਿਲਾੜੀ ਖੇਡਾਂ ਕਰੇਗਾ, ਨਸ਼ੇ ਤੋਂ ਦੂਰ ਰਹੂਗਾ, ਸਿਹਤਮੰਦ ਰਹੇਗਾ ਔਰ ਦੇਸ਼ ਦਾ ਨਾਮ, ਆਪਣੇ ਰਾਜ, ਆਪਣੀ ਸਟੇਟ ਦਾ ਨਾਮ, ਆਪਣੀ ਯੂਟੀ ਦਾ ਨਾਮ ਰੋਸ਼ਨ ਕਰੂਗਾ, ਜਿਸ ਨਾਲ ਸਾਡੇ ਸਾਰੇ ਸਮਾਜ ਨੂੰ ਇੱਕ ਵਧੀਆ ਮੈਸੇਜ ਆਊਗਾ, ਇੱਕ ਸੂਚਨਾ ਉਨ ਯੰਗਸਟਰਾਂ ਨੂੰ, ਜਿਹੜੇ ਹੋਣ ਵਾਲੇ ਯੰਗਸਟਰਾਂ ਨੂੰ ਵਧੀਆ ਮੈਸੇਜ ਆਊਗਾ ਕਿ ਖੇਡੋਗੇ ਤੇ ਇੱਕ ਤੁਹਾਡਾ ਨਾਮ ਹੋਊਗਾ।
ਬਿਲਕੁਲ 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 ਵਧੀਆ ਫਿਊਚਰ ਮਿਲੇਗਾ, ਬਹੁਤ ਅੱਛਾ। ਹੂੰ
ਮੈਂ ਇਸ ਗੱਲ ਵਾਸਤੇ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਖੇਡਾਂ ਨੂੰ ਪ੍ਰਮੋਟ ਕਰ ਰਹੇ ਹੋ।
ਧੰਨਵਾਦ, ਧੰਨਵਾਦ, ਧੰਨਵਾਦ।
ਗੱਲ ਹੈ ਕੱਲ ਦੇ ਪ੍ਰੋਟੈਸਟ ਦੀ। ਕੱਲ ਦਾ ਇੱਕ ਪ੍ਰੋਟੈਸਟ ਕੀਤਾ ਗਿਆ, ਮੈਂ ਮੈਂ ਸੈਕਟਰੀ ਸਪੋਰਟਸ ਕੌਂਸਲ ਦੇ ਖਿਲਾਫ ਪ੍ਰੋਟੈਸਟ ਕੀਤਾ।
ਹੂੰ
ਮੈਂ ਨਾ ਇੱਕੋ ਉਦੇਸ਼ ਸੀ ਕਿ ਪ੍ਰੋਟੈਸਟ ਕਰਨ ਦਾ, ਕਿਉਂਕਿ ਇੱਕ ਸਾਡੇ ਜੰਮੂ ਕਸ਼ਮੀਰ ਵਿੱਚ ਇੱਕ ਸਪੈਸ਼ਲ ਸਪੋਰਟਸਮੈਨਾਂ ਨੂੰ ਇੱਕ ਜੌਬ ਦਿੱਤੀ ਜਾਂਦੀ ਸੀ ਸਾਲ ਦੀ ਪੱਚੀ ਜੌਬਸ, ਪੱਚੀ ਪੱਚੀ ਪੋਸਟਾਂ ਉਹਨਾਂ ਦੇ ਮੈਂਡੇਟਰੀ ਸਨ ਕਿ ਜਿਹੜੇ ਆਊਟਸਟੈਂਡਿੰਗ ਪਰਸਨ ਹਨ, ਜਿਹੜੇ ਸੀਨੀਅਰ ਨੈਸ਼ਨਲ ਵਿੱਚ ਮੈਡਲ ਲਿਆਉਣ ਜਾਂ ਅੰਤਰਰਾਸ਼ਟਰੀ ਪਾਰਟਿਸਪੇਸ਼ਨ ਕਰਨ ਜਾਂ ਅੰਤਰਰਾਸ਼ਟਰੀ ਵਿੱਚ ਜਿਹੜੀ ਵੈਲਿਡ ਟੂਰਨਾਮੈਂਟ ਹਨ, ਜਿਹੜੀ ਕੈਲੰਡਰ ਈਅਰ ਵਿੱਚ ਟੂਰਨਾਮੈਂਟ ਹੁੰਦੀ, ਜਿੱਦਾਂ ਏਸ਼ੀਅਨ ਚੈਂਪੀਅਨਸ਼ਿਪ, ਕਾਮਨਵੈਲਥ, ਵੈਸੀ ਗੇਮਾਂ ਵਿੱਚ ਪਾਰਟਿਸਪੇਟ ਕਰਨ ਔਰ ਨੈਸ਼ਨਲ ਪ੍ਰਤੀਯੋਗਿਤਾ ਵਿੱਚ ਜਿਹੜੇ ਪਦਕ ਲਿਆਉਣ, ਉਹਨਾਂ ਨੂੰ ਇੱਕ ਜੌਬ ਦਾ ਇੱਕ ਦਿੱਤਾ ਜਾਂਦਾ ਸੀ ਅਕੋਰਡਿੰਗ ਟੂ there qualification.
ਹੂੰ ਜੀ, ਮਤਲਬ ਸਾਲ ਦੀਆਂ ਪੱਚੀ ਪੋਸਟਾਂ ਨਿਕਲਦੀਆਂ ਸੀ ਇਹ, ਠੀਕ ਹੈ। ਹੂੰ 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 ਬਿਲਕੁਲ ਬਿਲਕੁਲ ਠੀਕ।
ਉਹ ਚਲਦਾ ਆ ਰਿਹਾ ਸੀ। ਬੜੇ ਸਾਰੇ ਸਾਡੇ ਬਹੁਤ ਆਊਟਸਟੈਂਡਿੰਗ ਸਪੋਰਟਸ ਪਰਸਨ ਹੋਏ ਨੇ, ਸਭ ਭਰਤੀ ਹੋਏ।
ਬਹੁਤ ਸਾਰੇ ਨੇ ਜੰਮੂ ਜੀ, ਬਿਲਕੁਲ
ਜਿਵੇਂ ਵੱਡਾ ਨਾਮ ਲਿੱਤਾ ਜਾਂਦਾ ਸੀ ਉੱਲੇ ਰਣਜੀਤ ਸਿੰਘ ਜੀ ਦਾ ਹੈਂਡਬਾਲ ਦਾ, ਉਹਨਾਂ ਨੂੰ ਬੜਾ ਸਨਮਾਨਯੋਗ ਹੈ ਰਣਜੀਤ ਸਿੰਘ ਜੀ, ਸਨਮਾਨਯੋਗ ਰਸ਼ੀਦ ਚੌਧਰੀ ਜੀ।
ਬਿਲਕੁਲ, ਹੈਂਡਬਾਲ ਦੇ ਵਿੱਚ ਉਹਨੇ ਬੜੇ ਬਹੁਤ ਜ਼ਿਆਦਾ। ਹੂੰ
ਉਸ ਰਸ਼ੀਦ ਚੌਧਰੀ ਜੀ ਫੈਂਸਿੰਗ ਦੇ ਬੜੇ ਉਮਦਾ ਖਿਲਾੜੀ ਸਨ, ਰਣਜੀਤ ਜੀ ਹੈਂਡਬਾਲ ਦੇ ਉਮਦਾ ਖਿਲਾੜੀ ਸਨ।
ਹੂੰ
ਇਹਨਾਂ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਮੈਂ ਕੁਲਦੀਪ ਹਾਂਡੂ ਸਰ ਨੂੰ ਵੀ ਨਹੀਂ ਪਿੱਛੇ ਛੱਡਾਂਗਾ, ਉਹ ਸਾਡੇ ਪਹਿਲੀ ਸਟੇਟ ਦੇ ਦਰੋਣਾਚਾਰਿਆ ਹਨ।
ਹੂੰ ਬਿਲਕੁਲ ਬਿਲਕੁਲ
ਦਰੋਣਾ ਸਾਡੇ ਸਟੇਟ ਦੇ ਸਨਮਾਨਯੋਗ ਦਰੋਣਾਚਾਰਿਆ ਹਨ।
ਹੂੰ
ਇਹ ਜੇ ਖਿਲਾੜੀ ਬਾਹਰ ਆਏ, ਜਿਨ੍ਹਾਂ ਦਾ ਇੱਕ ਸੁਸਾਇਟੀ ਵਿੱਚ ਨਾਮ ਹੋਇਆ, ਇੱਕ ਮੈਸੇਜ ਗਿਆ, ਇਹਨਾਂ ਨੂੰ ਦੇਖ ਕੇ ਅਸੀਂ ਵੀ ਖੇਲਣਾ ਸਟਾਰਟ ਕੀਤਾ ਸੀ ਕਿ ਮੈਂ ਇਹਨਾਂ ਵਾਂਗਰ ਬਣਨਾ ਚਾਹੁੰਦਾ।
ਹੂੰ ਬਿਲਕੁਲ
ਮਗਰ ਉਸੇ ਤਰ੍ਹਾਂ ਯੂ ਟਰਨ ਮਾਰ ਕੇ ਇੱਕ ਵੈਲ ਮੈਨੇਜ, ਜਿਹਨੂੰ ਕਹਿੰਦੇ ਨੇ ਇੱਕ ਤਰੀਕੇਕਾਰ ਨਾਲ ਬਿਲਕੁਲ ਇੱਕ ਸਾਰੇ ਚੀਜ਼ਾਂ ਨੂੰ ਕੌਨਫੀਡੈਂਸ ਵਿੱਚ ਲੈ ਕੇ ਇੱਕ ਸਕੈਮ ਕਰਨਾ ਸਟਾਰਟ ਕਰਤਾ ਕੌਂਸਲ।
ਹੂੰ ਇਹ ਬੜੀ ਵੱਡੀ ਇੱਕ ਗੱਲ ਕਹਿ ਰਹੇ ਹੋ ਤੁਸੀਂ ਕਿ ਇੱਕ ਸਕੈਮ।
ਮੈਂ ਗੱਲ ਮੈਂ ਠੋਕ ਕੇ ਕਹਿ ਰਿਹਾ, ਸਕੈਮ ਠੋਕ ਕੇ ਕਹਿ ਰਿਹਾ, ਆਪਣੇ ਹੋਸ਼ੇ ਹਵਾਸ ਵਿੱਚ ਕਹਿ ਰਿਹਾ ਮੈਂ।
ਹੂੰ ਹੂੰ
ਇਸ ਵੈਲ ਮੈਨੇਜ ਸਕੈਮ ਹੋ ਰਿਹਾ ਜੰਮੂ ਕਸ਼ਮੀਰ ਵਿੱਚ। ਹੋਰ ਕਿਸੇ ਰਿਆਸਤ ਵਿੱਚ ਚੱਲ ਜਾਓ ਤੁਸੀਂ, ਤੁਸੀਂ ਪੰਜਾਬ ਚੱਲ ਜਾਓ, ਹਰਿਆਣਾ ਚੱਲ।
ਐਸਾ ਕੀ ਸਕੈਮ ਹੈ? ਕੀ ਕੀ ਐਸਾ ਸਕੈਮ, ਐਸਾ ਕੀ ਹੋ ਗਿਆ ਕਿ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇੰਨਾ ਵੱਡਾ ਸਕੈਮ ਹੋ ਗਿਆ?
ਦੇਖੋ ਜੀ, ਦਸ ਸਾਲ ਤੋਂ ਪੋਸਟਾਂ ਨਹੀਂ ਨਿਕਲੀਆਂ, ਦਸ ਸਾਲ ਉਹ ਵੇਸਟ ਹੋ ਗਏ ਖਿਡਾਰੀਆਂ ਦੇ ਪਹਿਲੇ ਆਲਰੇਡੀ।
ਹੂੰ ਠੀਕ।
ਜਿਸ ਖਿਡਾਰੀ ਨੇ ਚੌਦਾਂ ਵਿੱਚ ਲੱਗਣਾ ਸੀ, ਉਹ ਅੱਜ ਚੌਵੀ ਵਿੱਚ ਆਣ ਕੇ ਲੱਗ ਰਿਹਾ।
ਹੂੰ ਹੂੰ
ਜਿਹਨੇ ਪੰਦਰਾਂ ਵਿੱਚ ਲੱਗਣਾ ਸੀ, ਉਹ ਵੀ ਇਸ ਉਧਰ। ਅਗਰ ਲਿਸਟਾਂ ਟਾਈਮ ਟੂ ਟਾਈਮ ਨਿਕਲਦੀਆਂ ਤੇ ਉਹਨਾਂ ਨੇ ਲੱਗ ਗਿਆ ਹੋਣਾ ਸੀ।
ਨਿਕਲਦੀਆਂ ਤੇ ਨਾ, ਬਿਲਕੁਲ।
ਅੱਜ ਉਹ ਵਿਚਾਰੇ ਦਸ ਸਾਲ ਤੋਂ ਬੜਾ ਸੰਘਰਸ਼ ਕਰ ਰਹੇ ਸਨ ਕਿ ਮਿਹਨਤ ਕਰ ਰਹੇ ਸਨ ਕਿ ਸਾਨੂੰ ਅੱਜ ਮਿਲੂਗੀ ਜੌਬ, ਕੱਲ ਮਿਲੂਗੀ, ਪਰਸੋਂ ਮਿਲੂਗੀ।
ਹੂੰ ਹੂੰ
ਉਹਨਾਂ ਦੇ ਪਰਿਵਾਰ ਵੀ ਇਸੀ ਰਾਹ ਵਿੱਚ ਬੈਠੇ ਸਨ ਕਿ ਸਾਡੇ ਬੱਚੇ ਨੂੰ ਕਦੋਂ ਜੌਬ ਮਿਲੇਗੀ, ਉਹਨੇ ਨੈਸ਼ਨਲ ਪਦਕ ਲਿਆਂਦਾ।
ਜੌਬ ਮਿਲੇਗੀ।
ਬਟ ਅੱਜ ਜਿਹੜੇ ਚੌਵੀ ਵਿੱਚ ਫਾਈਨਲੀ ਇੱਕ ਲਿਸਟ ਕਰ ਦੇਣ, ਪ੍ਰੋਵੀਜ਼ਨਲ ਲਿਸਟ, ਇੰਟਰਮ ਲਿਸਟ, ਇਹ ਪੱਕੀ ਲਿਸਟ ਨਹੀਂ, ਪੱਕੀ ਨਹੀਂ, ਇੰਟਰਮ ਲਿਸਟ ਕੱਢੀ ਜਾਂਦੀ ਹੈ।
ਹੂੰ ਠੀਕ, ਹਜੇ ਪੱਕੀ ਨਹੀਂ ਹੈ, ਮਗਰ ਇਸੇ ਇੰਟਰਮ ਲਿਸਟ ਦੇ ਵਿੱਚੋਂ ਹੀ ਤਾਂ ਲਿਆ ਜਾਏਗਾ ਬੱਚਿਆਂ ਨੂੰ, ਬਲੂ ਪ੍ਰਿੰਟ ਤਿਆਰ ਹੋ ਗਿਆ ਜੀ।
ਅੰਟਰ ਉਸ ਦਾ ਬਲੂ ਪ੍ਰਿੰਟ ਤਿਆਰ ਹੁੰਦਾ ਨਾ, ਤਾਂ ਕਿ ਇੰਟਰਮ ਲਿਸਟ ਇੱਕ ਬਲੂ ਬਲੂ ਪ੍ਰਿੰਟ ਅੰਗਰ ਹੁੰਦੀ ਹੈ।
ਠੀਕ। ਹੂੰ ਹੂੰ
ਕੱਚੀ ਜਿਹੜੀ ਲਿਸਟ ਕੱਢੀ ਗਈ, ਇੱਕ ਪੱਕੀ ਲਿਸਟ ਦਾ ਇੱਕ ਲਗਭਗ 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 ਇੱਕ ਬਲੂ ਪ੍ਰਿੰਟ ਹੁੰਦਾ।
ਹੂੰ ਹੂੰ
ਉਹ ਬਲੂ ਪ੍ਰਿੰਟ ਵਾਲੀ ਲਿਸਟ ਜਿਹਨੂੰ ਕਹਿ ਲਓ, ਜਿਹਨੂੰ ਪ੍ਰੋਵੀਜ਼ਨਲ ਲਿਸਟ ਕਹਿ ਲਓ, ਉਹ ਕੱਢੀ ਜਾਂਦੀ ਹੈ।
ਹੂੰ
Pencil slot game,
Pencil slot, pencil slot, ਮੈਂ ਸ਼ਾਇਦ ਲੱਗਦਾ ਕਿ ਮੈਨੂੰ ਮੈਂ ਵੀ ਪਹਿਲੀ ਵਾਰ ਹੀ ਸੁਣਿਆ ਹੋਏਗਾ।
pencil slot, pencil slot ਜਿਹਨੂੰ ਨਾਮ ਲੈਂਦੇ ਨਟ, ਪਹਿਲੀ ਵਾਰ ਉਹ ਸੁਣੋ, ਪਹਿਲੀ ਵਾਰ ਹੀ ਸੁਣੋਗੇ।
ਓਕੇ, ਕਿਆ ਇਹ ਕੋਈ ਕਿ ਕੋਈ ਓਲੰਪਿਕਸ ਗੇਮ ਹੈ ਜਾਂ ਨੈਸ਼ਨਲ ਗੇਮ ਹੈ, ਕੀ ਕਿਹੜੀ ਗੇਮ ਹੈ?
ਆਹ ਗੇਮ ਨੂੰ ਵਾਧੂ ਖੇਡਿਆ ਨਹੀਂ ਜਾਂਦਾ। ਨਹੀਂ, ਓਲੰਪਿਕ ਇਹ ਸਿਰਫ ਕਸ਼ਮੀਰ ਦੀ ਵਾਦੀਆਂ ਵਿੱਚ ਖੇਡੀ ਜਾਂਦੀ ਹੈ।
ਅੱਛਾ,
ਹਾਂ, ਕਸ਼ਮੀਰ ਦੇ ਇਸ ਵਿੱਚ ਸਭ ਤੋਂ ਜ਼ਿਆਦਾ ਮੈਡਲ ਇਹ ਹੋਰ ਇਲਾਕਿਆਂ 'ਚ ਖੇਡੇ ਜਾਂਦੀ ਹੈ, ਪੰਜਾਬ ਵਿੱਚ ਵੀ ਖੇਡੀ ਜਾਗੀ, ਮਗਰ ਉਧਰ ਇਹਨੂੰ ਪ੍ਰਾਇੋਰਟੀ ਵਿੱਚ ਨਹੀਂ ਰੱਖਿਆ।
ਇਹ ਹੋਰ ਭਾਰਤ ਦੇ ਕਿਸੇ ਹੋਰ ਇਲਾਕੇ 'ਚ ਖੇਡੀ ਜਾਂਦੀ ਹੈ? ਹੂੰ ਅੱਛਾ, ਇਹ ਪ੍ਰਾਇੋਰਟੀ ਵਾਲੀ ਗੇਮ ਨਹੀਂ ਹੈ ਜਿਸ ਤਰ੍ਹਾਂ ਕਿ
ਨਹੀਂ ਹੈ। ਨਾਰਮਲੀ ਜਿੱਦਾਂ ਆਪਾਂ ਘਰ ਬੈਠ ਕੇ ਚੈਸ ਖੇਲ ਲਈਦੀ ਹੈ, ਉਹਦੀ ਨੈਸ਼ਨਲ ਹੋ ਜਾਏ।
ਓਕੇ,
ਆਪਾਂ ਜਿੱਦਾਂ ਘਰ ਬੈਠੇ ਲੂਡੋ ਖੇਲ ਲਈ ਹੈ, ਉਹਦੇ ਚਾਰ ਦਸ ਬੰਦੇ ਇਕੱਠੇ ਹੋ ਕੇ ਦਸ ਸਟੇਟਾਂ ਦੇ ਆਪ ਆਪਾਂ ਜਿਸ ਤਰੀਕੇ ਨਾਲ ਬਾਕਸਿੰਗ ਹੈ, ਐਥਲੈਟਿਕਸ ਹੈ, ਫੁੱਟਬਾਲ ਹੈ, ਹਾਕੀ ਹੈ, ਹੋਰ ਵੀ ਵਾਧੂ ਗੇਮਾਂ ਜਿਹੜੀ ਓਲੰਪਿਕਸ ਵਿੱਚ ਸ਼ਿਰਕਤ ਕੀਤੀ ਜਾ ਰਹੀ।
ਓ ਠੀਕ, ਮਤਲਬ ਜਿਸ ਤਰੀਕੇ ਦੇ ਨਾਲ ਬਾਕਸਿੰਗ ਹੈ ਜਾਂ ਹੋਰ ਐਥਲੈਟਿਕਸ ਨੇ, ਹਾਕੀ ਤੱਕ ਹੈ, ਫੁੱਟਬਾਲ ਹੈ। ਹੂੰ
ਮੈਂ ਤਾਂ ਇੰਨਾ ਕਹਿੰਦਾ ਕਿ ਤੁਸੀਂ ਓਲੰਪਿਕਸ ਅਗਰ ਇੰਨੇ ਕੁ ਵਰਲਡ ਚੈਂਪੀਅਨ ਨਿਕਲ ਰਹੇ ਹੋ ਤੁਸੀਂ, ਤਾਂ ਓਲੰਪਿਕਸ ਵਿੱਚ ਕਿਉਂ ਨਹੀਂ ਖੇਡ ਰਹੇ ਹੋ?
ਹੂੰ
ਸਿੱਧਾ ਸਵਾਲ।
ਮਤਲਬ ਇਹ ਗੇਮ ਕਿਸੇ ਵੀ ਏਸ਼ੀਅਨ ਗੇਮਸ ਜਾਂ ਕਿਸੇ, ਅੱਛਾ, ਇਹਨੂੰ ਬਾਹਰ ਕੱਢ ਦਿੱਤਾ ਗਿਆ ਇਸ ਗੇਮ ਨੂੰ ਦੋ ਹਜ਼ਾਰ ਅਠਾਰਾਂ ਤੋਂ ਬਾਅਦ।
ਨਾ ਏਸ਼ੀਅਨ ਗੇਮ ਵਿੱਚ ਦੋ ਹਜ਼ਾਰ ਅਠਾਰਾਂ ਵਿੱਚ ਆਈ, ਫਿਰ ਉਸ ਤੋਂ ਬਾਅਦ ਇਹਨੂੰ ਬਾਹਰ ਕੱਢਤਾ, ਦੁਬਾਰਾ ਬਾਹਰ ਕੱਢਤਾ ਗਿਆ ਵਿੱਚ ਜਕਾਰਤਾ ਵਿੱਚ।
ਓਕੇ।
ਫਿਰ ਇਹਨੂੰ ਮਾਨਤਾ ਦੋ ਹਜ਼ਾਰ ਇੱਕੀ ਵਿੱਚ ਇਹ ਮੈਡਮ ਦੇ ਟੈਨਿਓਰ ਦੇ ਦੌਰਾਨ ਆਈ, ਨੁਜ਼ਰਤ ਗੁਲ, ਗੁਲ secretary sports council.
ਹੂੰ ਮੈਡਮ ਦਾ ਕੀ ਨਾਮ ਹੈ? ਨੁਜ਼ਰਤ ਗੁਲ, ਜੋ secretary sports Council ਦੇ।
ਮੇਰਾ ਮੈਡਮ ਕੋਲੋਂ ਕੁਝ ਸਵਾਲਾਤ ਸਨ ਕਿ ਇੱਕੀ ਵਿੱਚ ਗੇਮ ਆਂਦੀ ਹੈ, ਤੁਸੀਂ ਉਹਦੇ ਬੱਚਿਆਂ ਨੂੰ, ਚਲੋ ਮੈਂ ਮੰਨ ਲੈਂਦਾ ਇੱਕੀ ਤੁਸੀਂ ਮਾਨਤਾ ਦੇਤੀ, ਜੰਮੂ ਕਸ਼ਮੀਰ ਨੇ ਸਰਕਾਰ ਕੀਆਂ ਵੀ ਕਰਕੇ ਮੈਨੇਜ ਕਰਕੇ ਤੁਸੀਂ ਦੇਤੀ ਮਾਨਤਾ।
ਹੂੰ ਠੀਕ ਹੈ। ਹੂੰ ਹੂੰ
ਹੁਣ ਜਿਹੜਾ ਇੱਕੀ ਵਿੱਚ ਗੇਮ ਆਏਗੀ, ਉਹਨੂੰ ਫਾਇਦਾ ਬਾਈ ਵਿੱਚ ਦੇਣਾ ਚਾਹੀਦਾ ਜਾਂ ਪਿੱਛੇ ਦੇਣਾ ਚਾਹੀਦਾ? ਬੱਚੇ ਦਾ ਜਦੋਂ ਜਨਮ ਹੁੰਦਾ, ਉਹਨੂੰ ਬੱਚੇ ਦਾ ਜਨਮ ਅੱਗੇ ਮਨਾਇਆ ਜਾਂਦਾ ਜਾਂ ਪਿਛਲੀ ਡੇਟਾਂ ਤੇ ਮਨਾਇਆ ਜਾਂਦਾ?
ਓਕੇ, ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਇੱਕੀ ਦੇ ਵਿੱਚ ਇਹ ਗੇਮ ਜਿਹੜੀ ਹੈ ਮਾਨਤਾ ਮਿਲਦੀ ਹੈ ਇਹਨੂੰ, ਲੇਕਿਨ ਇਹਦੇ ਵਿੱਚ ਜਿਹੜੀ ਤੁਸੀਂ ਪ੍ਰੋਵੀਜ਼ਨਲ ਲਿਸਟ ਦੇ ਵਿੱਚ ਕੁਝ ਨਾਮ ਆਏ ਹੋਏ ਨੇ, ਉਹ ਪੁਰਾਣੇ ਨੇ,
ਗੇਮ ਆ ਮਾਨਤਾ ਮਿਲੀ ਨੂੰ ਤੇ ਇਹਨੂੰ, ਹਾਂ, ਪੁਰਾਣੇ ਕੈਲੰਡਰ ਈਅਰ ਦਾ ਉਹਨਾਂ ਨੂੰ ਬੈਨੀਫਿਟ ਦਿੱਤਾ ਗਿਆ।
ਓਕੇ, ਮਤਲਬ ਇੱਕੀ ਤੋਂ ਪਹਿਲੇ ਵਾਲਿਆਂ ਦਾ ਉਹ ਤਾਂ ਹੋ ਹੀ ਨਹੀਂ ਸਕਦਾ।
ਉਹ ਕਿਸ ਥਾਂ ਦਿੱਤਾ ਗਿਆ? ਪਹਿਲੇ ਵਾਲਿਆਂ ਦਾ। ਬਿਲਕੁਲ ਇਦਾਂ ਹੋਇਆ। ਹੋਰ ਮੈਂ ਕੱਲ ਇਦਾਂ ਪ੍ਰੋਟੈਸਟ ਕੀਤਾ, ਵਧੀਆ ਤਰੀਕੇ ਨਾਲ ਪ੍ਰੋਟੈਸਟ ਕੀਤਾ।
ਹੂੰ ਹੂੰ
ਮੈਡਮ ਨੇ, ਮੈਂ ਮੈਡਮ ਨਾਲ ਕੋਈ ਮੇਰੀ ਜਾਨੀ ਕੋਈ ਪਰਸਨਲੀ ਤੇ ਹੈ ਨਹੀਂ, ਮੈਂ ਤੇ ਆਵਾਜ਼ ਚੁੱਕ ਰਿਹਾ ਕਿਉਂਕਿ ਤੁਹਾਡੇ ਕੁਰਸੀ ਤੇ ਬੈਠੇ ਸਕੈਮ ਹੋਇਆ, ਜ਼ਿੰਮੇਵਾਰੀ ਤੁਹਾਡੀ ਬਣਦੀ ਹੈ।
ਬਿਲਕੁਲ ਬਿਲਕੁਲ।
ਜਿਹੜਾ ਹੁਣ ਬੈਠੇਗਾ ਜ਼ਿੰਮੇਵਾਰ ਉਹੀ ਹੋਊਗਾ। ਮੈਡਮ ਦੀ ਜ਼ਿੰਮੇਵਾਰੀ ਬਣਦੀ ਸੀ। ਤੇ ਮੈਂ ਕੱਲ ਪ੍ਰੋਟੈਸਟ ਕਰਤਾ, ਮੈਨੂੰ ਥੱਲੇ ਟਰੋਲ ਹੋਣਾ ਸਟਾਰਟ ਹੋ ਗਿਆ। ਨੈਚੁਰਲੀ ਗੱਲ ਆ, ਮੇਰੇ ਕਈਆਂ ਨੇ ਮੈਨੂੰ ਟਰੋਲ ਕਰਨਾ ਸਟਾਰਟ ਕਰਤਾ ਕਿ ਤੁਸੀਂ ਬੇਵਕੂਫ ਬਣਾ ਰਹੇ ਹੋ ਜੀ, ਸਪੋਰਟਸ ਨਾਲ ਖੇਡ ਰਹੇ ਹੋ। ਮੈਂ ਕਹਿੰਦਾ ਤੁਸੀਂ ਜੈਨੂਇਨ ਸਪੋਰਟਸ ਪਰਸਨ ਕੋਲ ਚੱਲ ਜਾਓ, ਓਲੰਪਿਕ ਵਾਲੇ ਸਪੋਰਟਸ ਲਿਸਟ ਕਢਾ ਲਓ, ਕਿੰਨੇ ਓਲੰਪਿਕ ਸਪੋਰਟਸ ਦੇ ਬੰਦੇ ਲਿਸਟ ਵਿੱਚ ਹਨ।
ਇਹ ਜਿਹੜੀ ਪ੍ਰੋਵੀਜ਼ਨਲ ਲਿਸਟ ਨਿਕਲੀ ਹੈ, ਇਹਦੇ ਵਿੱਚ ਕਿਤਨੇ ਬੰਦੇ ਨੇ?
ਤਿੰਨ ਸੌ ਪਲੱਸ ਪੋਸਟਾਂ ਨੇ ਇਸ ਵਿੱਚ।
ਤਿੰਨ ਸੌ ਪਲੱਸ ਪੋਸਟਾਂ ਨੇ ਤੇ ਜਿਹੜੀ ਲਿਸਟ ਨਿਕਲੀ ਹੈ,
ਹਾਂ ਹਾਂ, ਪ੍ਰੋਵੀਜ਼ਨਲੀ ਤਿੰਨ ਸੌ ਪਲੱਸ ਪੋਸਟਾਂ, ਤਿੰਨ ਸੌ ਦਸ ਜਾਂ ਤਿੰਨ ਸੌ ਸੋਲਾਂ, ਮੈਂ ਪਰਫੈਕਟਲੀ ਦੱਸ ਨਹੀਂ ਸਕਦਾ।
ਠੀਕ, ਤੇ ਇਹਦੇ ਵਿੱਚ ਇਹਦੇ ਵਿੱਚ ਜਿਹੜੀ ਤੁਸੀਂ ਗੇਮ ਦੱਸੀ ਹੈ ਪੈਂਸਿਕ ਸਲੋਟ ਕਰਕੇ ਕੁਝ, ਇਹਦੀਆਂ ਕਿੰਨੀਆਂ ਨੇ?
ਹਾਂ, ਇਸ ਵਿੱਚ ਇਸ ਦੀਆਂ ਸੌ ਪਲੱਸ ਹਨ। ਮੈਂ ਸਿਰਫ ਅਜੇ ਸੌ ਪਲੱਸ ਇਸ ਗੇਮ ਦੀ, ਮੈਂ ਸਿਰਫ ਉਹਨਾਂ ਨੂੰ ਪੁਆਇੰਟ ਆਊਟ ਕੀਤਾ ਜਿਹੜੇ ਇੱਕੀ ਤੋਂ ਬਾਅਦ ਬੈਨੀਫੀਸ਼ੀਅਰੀ ਲੈ ਰਹੇ ਹਨ।
ਤਿੰਨ ਸੌ ਦੇ ਵਿੱਚੋਂ ਸੌ ਪਲੱਸ ਸਿਰਫ ਇਸ ਗੇਮ ਦੀਆਂ ਪੋਸਟਾਂ।
ਮੈਂ ਤੇ ਇੱਕੀ ਵਾਰ ਵਾਲਿਆਂ ਨੂੰ ਤੇ ਪੁਆਇੰਟ ਆਊਟ ਨਹੀਂ ਕੀਤਾ, ਕਿਉਂਕਿ ਸਰਕਾਰ
ਉਹ ਜਿਹੜੇ ਇੱਕੀ ਤੋਂ ਪਹਿਲੇ ਵਾਲੇ ਨੇ,
ਜਿਹੜੇ ਇੱਕੀ ਤੋਂ ਪਹਿਲੇ ਵਾਲੇ ਸਾਲਾਂ ਦਾ ਬੈਨੀਫਿਟ ਲੈ ਰਹੇ ਹਨ, ਮੈਂ ਉਹਨਾਂ ਨੂੰ ਪੁਆਇੰਟ ਆਊਟ ਕੀਤਾ।
ਹਾਂ ਹਾਂ, ਓਕੇ ਓਕੇ, ਠੀਕ ਠੀਕ, ਜਿਹੜੇ ਇੱਕੀ ਤੋਂ ਬਾਅਦ ਆਏ ਨੇ ਉਹ ਜੈਨੂਅਨ ਗਿਣੇ ਜਾਣਗੇ।
ਜੈਨੂਨ ਤੋਂ ਗਿਣੇ ਜਾਣਗੇ ਨਹੀਂ ਉਹਨੂੰ ਤੇ ਮੈਂ ਕਹਿੰਦਾ ਪਿਆ ਕਿ ਨਾਨ ਐਥਲੈਟਿਕ ਜਿਹੜੀ ਸਪੋਰਟ ਗੇਮ ਹੈ, ਇਹਨੂੰ ਓਲੰਪਿਕਸ ਵਿੱਚ ਨਹੀਂ ਖੇਲਿਆ ਜਾਂਦਾ, ਏਸ਼ੀਅਨ ਗੇਮਸ ਵਿੱਚ ਖੇਲਿਆ ਜਾਂਦਾ, ਇਹਨੂੰ ਇੰਡੀਆ ਨੇ ਆਪਣੇ ਪ੍ਰਾਇੋਰਟੀ ਲਿਸਟ ਵਿੱਚ ਹੀ ਨਹੀਂ ਰੱਖਿਆ, ਫਿਰ ਵੀ ਉਹਨੂੰ ਤੁਸੀਂ ਦੇ ਰਹੇ ਹੋ ਜੌਬਸ।
ਠੀਕ ਹੈ, ਗੇਮ ਹੈ ਲਿਸਟ ਵਿੱਚ ਵੀ ਨਹੀਂ ਰੱਖਿਆ ਹੋਇਆ।
ਕਿਉਂ ਦੇ ਰਹੇ ਹੋ? ਕਿਉਂਕਿ ਰੀਜਨ ਵਾਈਜ਼ ਹੋ ਰਿਹਾ। ਔਰ ਅੱਜ ਅੱਜ ਮੈਨੂੰ ਇਲਜ਼ਾਮ ਨਹੀਂ ਲਾਈਦਾ, ਮੈਂ ਇਲਜ਼ਾਮ ਨਹੀਂ ਲਾਉਂਗਾ, ਮੈਂ ਤਾਂ ਪੂਰਾ ਸ਼ਿਓਰਟੀ ਨਾਲ ਕਹੂੰਗਾ, ਠੋਕ ਕੇ ਕਹੂੰਗਾ, ਐਡਵੋਕੇਟ ਹਾਂ, ਫੈਕਟਸ ਨਾਲ ਗੱਲ ਕਰੂੰਗਾ, ਫੈਕਟਸ ਨਾਲ ਗੱਲ ਕਰ ਰਿਹਾ।
ਅੱਛਾ, ਇਹ ਬਹੁਤ ਵੱਡਾ ਬਹੁਤ ਵੱਡਾ ਇੱਕ ਇਲਜ਼ਾਮ ਹੈ ਕਿ ਰੀਜਨ ਰੀਜਨ ਵਾਈਜ਼ ਹੈ। ਠੋਕ ਕੇ ਕਹੋ। ਓਕੇ,
ਅੱਜ ਜਿੱਲੇ ਕੱਲ ਟਰੋਲ ਹੋ ਰਹੇ ਸਨ, ਬਾਨੂ ਮੁੰਡਾ ਆਪਣਾ ਏਸ਼ੀਅਨ ਗੇਮਸ ਮੈਡਲ ਲਿਆਂਦਾ, ਬਹੁਤ ਵਧੀਆ ਮੁੰਡਾ, ਜੰਮੂ ਦਾ ਸਟਾਰ ਆ, ਉਹ ਸਟਾਰ ਹੈ, ਉਹਨੂੰ ਡਾਲ ਬਣਾ ਰਿਹਾ ਹੁਣ।
ਹੂੰ ਹੂੰ ਹੂੰ
ਉਨ ਸੌ ਬੰਦੇ ਜਿਹੜੇ ਜੈਨੂਇਨ ਸਪੋਰਟਸ ਨੂੰ ਅੰਦਰ ਵਾੜ ਕੇ ਜੰਮੂ ਦੇ ਯੂਥ ਨੂੰ ਖੋਖਲਾ ਕਰਨੇ ਵਾਸਤੇ ਉਨ ਸੌ ਨੂੰ ਦੇ ਕੇ ਜੌਬਸ, ਇਹ ਪੰਜਾਹ ਸੌ ਬੰਦੇ ਨੂੰ ਬੈਕਡੋਰ ਐਂਟਰੀਆਂ ਦੇ ਰਹੇ ਨੇ।
ਹੂੰ ਅੱਛਾ, ਮਤਲਬ ਜੋ ਤੁਸੀਂ ਕਹਿ ਰਹੇ ਹੋ ਕਿ ਬਾਕੀ ਜਿਹੜੇ ਜੈਨੂਇਨ ਸਪੋਰਟਸ ਵਾਲੇ ਤਾਂ ਆਉਣਗੇ ਆਉਣਗੇ ਵਿੱਚ, ਉਹਨਾਂ ਦੀ ਆੜ ਦੇ ਵਿੱਚ ਉਹਨਾਂ ਦੀ ਆੜ ਦੇ ਵਿੱਚ ਨਹੀਂ ਤਾਂ ਉਹ ਹੋਰ ਜਿਹੜੇ ਪੰਜਾਹ ਸੱਠ ਜੈਨੂਇਨ ਆ ਸਕਦੇ ਸੀ, ਬਟ ਇਸ ਗੇਮ ਨੂੰ ਵਿੱਚ ਵਾੜ ਕੇ ਤੇ ਪੰਜਾਹ, ਓਕੇ,
ਆਣੇ ਚਾਹੀਦੇ ਨੇ, ਮੈਂ ਕਹਿੰਦਾ ਉਹਨਾਂ ਦੀ। ਹਾਂ ਬਿਲਕੁਲ, ਕਿ ਉਨ ਪੰਜਾਹ ਸੱਠ ਦਾ ਬੈਕਡੋਰ ਰੋਕ ਦਿੱਤਾ ਗਿਆ। ਮੈਂ ਤਾਂ ਕਹਿੰਦਾ ਇਹ ਪੈਂਸਿਲ ਸਲਾਟ ਦੇ ਜਿੰਨੇ ਪੰਜਾਹ ਉੱਪਰ ਮੇਰੇ ਉਹ ਹੈ ਆਪਣਾ ਕੀ ਸਵਾਲ ਹੈ, ਸਵਾਲੀਆ ਨਿਸ਼ਾਨ ਉੱਠਦਾ, ਉਹਨਾਂ ਨੂੰ ਰੋਕ ਕੇ ਤੁਸੀਂ ਦੂਜਿਆਂ ਦੀ ਲਿਸਟ ਕੱਟ ਦਿੱਤੀ ਜਾਵੇ। ਜਿਹੜੇ ਜੈਨੂਇਨ ਸਪੋਰਟਸ ਪਰਸਨ, ਉਹਨਾਂ ਨੂੰ ਜੌਬ ਦੇ ਦਿੱਤੀ ਜਾਵੇ, ਦੇ ਦਿੱਤੀ ਜਾਵੇ।
ਉਹਨਾਂ ਨੂੰ ਦੇ ਦਿੱਤੀ ਜਾਵੇ।
ਸਿਰ ਇਹਨਾਂ ਉੱਪਰ ਇਨਕੁਆਇਰੀ ਬਿਠਾ ਦਿੱਤੀ ਜਾਵੇ, ਇਹਨਾਂ ਨੂੰ ਕਿੱਦਾਂ ਦੇ
ਅੱਛਾ, ਤੁਸੀਂ ਚਾਹੁੰਦੇ ਹੋ ਕਿ ਸਿਰਫ ਇਸ ਗੇਮ ਦੇ ਜਿਹੜੇ
ਇਸ ਗੇਮ ਦੇ ਨੈਟ ਬਾਲ ਵੀ ਹੈਗੀ ਇਸ ਵਿੱਚ।
ਓਕੇ
ਨੈਟ ਬਾਲ ਵੀ ਸ਼ਾਇਦ ਤੁਸੀਂ ਨਹੀਂ ਸੁਣੀ ਹੋਵੇਗੀ, ਉਹ ਵੀ ਗੇਮ ਇਸ ਵਿੱਚ ਐਸ ਆਰ ਓ ਵਿੱਚ ਹੈ,
ਬਿਲਕੁਲ ਨਹੀਂ। ਅੱਛਾ, ਉਹ ਵੀ ਐਸ ਆਰ ਓ ਦੇ ਵਿੱਚ ਹੋ ਗਈ ਹੈ।
ਵਿੱਚ ਹੈ, ਉਹ ਵੀ ਐਸ ਆਰ ਓ ਵਿੱਚ ਹੈ। ਐਸੀ ਐਸੀ ਗੇਮਾਂ ਵਿੱਚ ਸਪੀਡ ਆਪਣੀ ਐਸੀ ਐਸੀ ਗੇਮਾਂ ਵਿੱਚ ਲਿਆਈ ਗਈਆਂ ਨੇ ਜਿਨ੍ਹਾਂ ਦਾ ਕੋਈ ਓਲੰਪਿਕਸ ਤੋਂ ਦੂਰ ਦੂਰ ਤੱਕ ਨਾਤਾ ਨਹੀਂ ਹੈ।
ਹੁਣ ਤੁਹਾਡੀ ਕੀ ਮੰਗ ਹੈ ਇਸ ਵੇਲੇ?
ਮੇਰੀ ਮੰਗ ਸਿੰਪਲ ਹੈ, ਸਿੱਧੀ ਮੰਗ ਹੈ, ਇੱਕੋ ਮੰਗ ਹੈ ਕਿ ਇਸ ਜੋ ਇਹ ਚਾਲੀ ਬੈਕਡੋਰ ਐਂਟਰੀਜ਼ ਹਨ, ਇਹਨਾਂ ਨੂੰ ਰੋਕ ਕੇ ਬਾਕੀਆਂ ਦੀ ਲਿਸਟ ਕਰ ਦਿੱਤੀ ਜਾਵੇ।
ਹੂੰ ਬਾਕੀਆਂ ਦੀ ਲਿਸਟ ਕੱਢੀ ਜਾਵੇ ਔਰ ਇਹਨਾਂ ਦੇ ਉੱਤੇ ਇਨਕੁਆਇਰੀ ਬਿਠਾਈ ਜਾਏ।
ਬਾਕੀ ਜਿਹੜੇ ਜੈਨੂਇਨ, ਇਹਨਾਂ ਤੇ ਇਨਕੁਆਇਰੀ ਬਿਠਾ ਦਿਓ। ਜਿਹੜੇ ਜੈਨੂਇਨ ਸਪੋਰਟਸ ਪਰਸਨ ਹਨ, ਉਹ ਪਿਛਲੇ ਦਸ ਸਾਲ ਦਾ ਵੇਟ ਕਰ ਰਹੇ ਨੇ।
ਹੂੰ ਹੂੰ
ਉਸ ਵਿੱਚੋਂ ਸਾਡਾ ਸਟਾਰ ਭਾਨੂ ਪ੍ਰਤਾਪ ਵੀ ਹੈ, ਉਹ ਵੀ ਵੇਟ ਕਰ ਰਿਹਾ ਵਿਚਾਰਾ।
ਕਿਉਂਕਿ ਪਿਛਲੇ ਪਿਛਲੇ ਦਸ ਸਾਲ ਤੋਂ ਜਿਹੜੇ ਨੌਕਰੀਆਂ ਸਨ ਉਹ ਬੰਦ ਹੀ ਸਨ ਔਰ ਪਿਛਲੇ ਦਸ ਸਾਲ ਤੋਂ ਵੇਟ ਕਰ ਰਹੇ ਸਪੋਰਟਸ ਪਰਸਨ ਜਿਹੜੇ ਨੇ ਉਹ ਉਹਨਾਂ ਦੇ ਉਹਨਾਂ ਨੂੰ ਤੁਸੀਂ ਚਾਹੁੰਦੇ ਹੋ ਕਿ ਉਹਨਾਂ ਨੂੰ ਪਹਿਲਾਂ ਜੌਬ ਮਿਲੇ, ਕਿਉਂਕਿ ਇਹ ਜਿਹੜੀ ਹੈ ਗੇਮ ਆਈ ਹੀ ਵੀਹ ਸੌ ਇੱਕੀ ਦੇ ਵਿੱਚ ਹੈ ਤੇ ਇੱਕੀ ਤੋਂ ਲੈ ਕਰਕੇ ਇਸ ਵੇਲੇ ਤੱਕ ਹਾਲੇ ਕਰੀਬ ਕਰੀਬ ਤਿੰਨ ਕੁ ਸਾਲ ਹੋਏ ਨੇ ਤੇ ਤਿੰਨ ਸਾਲ ਦੇ ਵਿੱਚ ਤੁਸੀਂ ਚਾਲੀ ਬੰਦੇ ਜਾਂ ਸੌ ਤੋਂ ਵੱਧ ਬੰਦੇ ਜਿਹੜੇ ਨੇ ਤੁਸੀਂ ਇਸ ਗੇਮ ਦੇ ਪਾ ਰਹੇ ਹੋ, ਹੋਰ ਕੋਈ ਗੇਮ?
ਬੰਦ ਹੀ ਸਨ, ਕਿਉਂ ਉਹ ਵੀ ਬੰਦ, ਉਹ ਇੱਕ ਹੀ ਇੱਕ ਵਿੱਚ ਹੈ, ਤਿੰਨ ਕੁ ਸਾਲ ਹੋਏ, ਸੌ ਪਲੱਸ ਬੰਦਾ ਇਹਨਾਂ ਦਾ ਲੱਤ। ਕੀ ਜੰਮੂ ਕਸ਼ਮੀਰ ਵਿੱਚ ਸਿਰਫ ਪੈਂਸਲ ਸਲਾਟ ਖੇਡੀ ਜਾਂਦੀ ਹੈ?
ਕਿਉਂਕਿ ਹਾਕੀ ਹੈ, ਹਾਕੀ ਸਾਡੇ ਇਤਨੇ ਅੱਛੇ ਅੱਛੇ ਇਤਨੇ ਅੱਛੇ ਅੱਛੇ ਨੈਸ਼ਨਲ ਖੇਡਣ ਵਾਲੇ ਹਾਕੀ ਦੇ ਬੰਦੇ ਨੇ ਔਰ ਬਹੁਤ ਸਾਰੀਆਂ ਬਾਕਸਿੰਗ ਹੈ, ਐਥਲੈਟਿਕਸ ਹੈ, ਫੁੱਟਬਾਲ ਹੈ, ਬਹੁਤ ਸਾਰੇ ਖਿਡਾਰੀ ਨੇ ਜਿਹੜੇ ਸਾਡੇ।
ਕਿੱਧਰ ਹੈ ਬਾਕਸਿੰਗ ਹੈ, ਕਿੱਧਰ ਹੈ ਐਥਲੈਟਿਕਸ, ਬਾਕਸਿੰਗ ਹੈ, ਫੁੱਟਬਾਲ ਹੈ, ਰੈਸਲਿੰਗ ਹੈ, ਜੂਡੋ ਹੈ, ਆਪਣਾ ਕੀ ਕਹਿੰਦੇ
ਬਿਲਕੁਲ। ਫਿਰ ਇਸੀ ਗੇਮ ਦੇ ਸਭ ਤੋਂ ਜ਼ਿਆਦਾ, ਅੱਛਾ ਇਹ ਇੱਕ ਚੀਜ਼ ਹੋਰ, ਇੱਕ ਛੋਟਾ ਜਿਹਾ ਸਵਾਲ ਹੈ, ਫਿਰ ਉਸ ਤੋਂ ਬਾਅਦ ਅਸੀਂ ਇਸ ਨੂੰ ਕਲੋਜ਼ ਕਰਾਂਗੇ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸੌ ਤਿੰਨ ਸੌ ਟੋਟਲ ਪੋਸਟਾਂ ਨੇ, ਹੈ ਨਾ, ਕਰੀਬ ਕਰੀਬ ਅਪਰੋਕਸੀਮੇਟਲੀ ਅਸੀਂ ਲੈ ਸਕਦੇ ਹਾਂ ਕਿ ਜੇ ਤੁਸੀਂ ਕਹਿ ਰਹੇ ਹੋ ਕਿ ਤੀਹ ਤੋਂ ਪੈਂਤੀ ਪਰਸੈਂਟ ਤੇ ਸਿਰਫ ਇਹੀ ਬੱਚੇ ਆ ਗਏ, ਕਿਆ ਇਸੇ ਤਰੀਕੇ ਦੇ ਤੇ ਬਾਕੀਆਂ ਦੀ ਕਿੰਨੀ ਪਰਸੈਂਟੇਜ ਹੈ?
ਤਿੰਨ ਸੌ ਪਲੱਸ ਪੋਸਟਾਂ। ਹਾਂ ਬਿਲਕੁਲ, ਮੇਰਾ ਤਾਂ ਇਹ ਹੈ ਕਿ ਗੱਲ ਬਾਕੀ ਤੇ ਹੈਗੀ ਨਹੀਂ, ਬਾਕੀ ਮੈਡਲ ਲੈਣਾ ਬਹੁਤ ਔਖਾ ਹੈ।
ਤਾਂ ਕਿਆ ਬਾਕੀ ਸਪੋਰਟਸਮੈਨ ਬੋਲ ਨਹੀਂ ਰਹੇ?
ਬਾਕੀ ਬੋਲ ਰਹੇ ਨੇ, ਕੁਛ ਦੀ ਕੁਛ ਦੀ ਵਿਚਾਰਿਆਂ ਦੇ ਲਿਸਟ ਨਾਮ ਆ ਗਏ, ਉਸ ਕਰਕੇ ਚੁੱਪ ਹੋ ਗਏ। ਵਿਚਾਰੇ ਦਸ ਸਾਲ ਦਾ ਵੇਟ ਕਰ ਰਹੇ ਨੇ, ਉਹ ਸੋਚਣ ਬੜੀ ਮੁਸ਼ਕਲ ਨਾਲ ਨੌਕਰੀ ਲੱਭੀ ਹੈ। ਉਹ
ਤੇ ਜਿਨ੍ਹਾਂ ਦੇ ਨਾਮ ਨਹੀਂ ਆਏ ਕਮ ਸੇ ਕਮ ਉਹਨਾਂ ਨੂੰ ਤਾਂ ਸਾਹਮਣੇ ਆਉਣਾ ਚਾਹੀਦਾ ਸੀ।
ਉਹ ਆਏ ਸਨ ਕੱਲ ਪ੍ਰੋਟੈਸਟ ਵਿੱਚ, ਤੁਹਾਡੇ ਸਾਹਮਣੇ ਨਾਲ ਖੜੇ ਸਨ।
ਤੁਸੀਂ ਕਹਿ ਰਹੇ ਹੋ ਕਿ ਸਾਨੂੰ ਟਰੋਲ ਕੀਤਾ ਜਾ ਰਿਹਾ ਹੈ।
ਬਿਲਕੁਲ ਟਰੋਲ ਵੀ ਕੀਤਾ ਜਾ ਰਿਹਾ ਭਾਜੀ, ਉਹਨਾਂ ਨੂੰ ਖੜਾ ਤੇ ਕੀਤਾ ਜਾ ਰਿਹਾ, ਨਾਲ ਤੇ ਆਏ, ਉਹਨਾਂ ਨੇ ਮੈਨੂੰ ਅਪਰੋਚ ਕੀਤੀ ਹੈ ਤਾਂ ਮੈਂ ਬਿਲਕੁਲ ਮੀਡੀਆ ਸਾਹਮਣੇ ਆਵਾਜ਼ ਚੁੱਕੀ ਹੈ।
ਹੂੰ ਬਿਲਕੁਲ। ਹੂੰ
ਮਤਲਬ ਟਰੋਲ ਤੇ ਮੈਨੂੰ ਆਨਲਾਈਨ ਕੀਤਾ ਜਾ ਰਿਹਾ, ਤੁਸੀਂ ਵੀ ਦੇਖ ਸਕਦੇ ਹੋ। ਮੇਰੇ ਜਿੰਨੀ ਵਾਈਟਸ ਹਨ ਉੱਤੇ ਥੱਲੇ ਮੈਡਮ ਨੇ ਵੈਲ ਮੈਨੇਜ ਕਰਕੇ ਟਰੋਲ ਕਰਾ ਰਹੇ ਨੇ ਮੈਨੂੰ। ਮੈਨੂੰ ਮੈਂ ਓਪਨਲੀ ਮੈਡਮ ਨੂੰ ਕਹਿੰਦਾ ਮੈਂ ਡਰਤਾ ਨਹੀਂ ਹੂੰ। ਮੇਰਾ ਰਾਹੁਲ ਗਾਂਧੀ ਜਿਹੜਾ ਮੇਰਾ ਅਧਿਅਕਸ਼, ਉਹਨੇ ਕਹਿਤਾ ਨਾ ਇਨਸਾਫੀ ਦੇ ਖਿਲਾਫ ਡਰਨਾ ਨਹੀਂ ਹੈ। ਬੇਸ਼ੱਕ ਮੁਹੱਬਤ ਦੀ ਦੁਕਾਨ ਆਪਾਂ ਖੋਲ ਕੇ ਰੱਖੀ ਹੈ, ਮਗਰ ਡਰ ਡਰਨਾ ਨਹੀਂ ਹੈ।
ਮਤਲਬ ਕਿ ਡਰਨਾ ਨਹੀਂ ਹੈ। ਰਣਜੋਧ ਸਿੰਘ ਯੂਥ ਜੋ ਕਾਂਗਰਸ ਹੈ ਉਹਦੇ ਜਿਹੜੇ ਇਹ ਬੜੇ ਹੀ ਅੱਛੇ ਜੰਮੂ ਦੇ ਨੇਤਾ ਹਨ। ਬੜੀ ਹੀ ਡੂੰਘੀਆਂ ਅਤੇ ਗਹਿਰੀਆਂ ਗੱਲਾਂ ਇਹਨਾਂ ਨੇ ਕਹੀਆਂ ਹਨ ਕਿ ਜਿਸ ਸਕੈਮ ਨੂੰ ਇਹ ਉਜਾਗਰ ਕਰਨਾ ਚਾਹੁੰਦੇ ਨੇ, ਇਹਦੇ ਉੱਤੇ ਜਿਹੜੀ ਹੈ ਸੰਗਿਆਨ ਲੈਣ ਦੀ ਲੋੜ ਹੈ ਯੂਟੀ ਸਰਕਾਰ ਨੂੰ। ਯੂਟੀ ਸਰਕਾਰ, ਐਲਜੀ ਸਾਹਿਬ ਨੂੰ ਵੀ ਇਹ ਜਿਹੜੀ ਇਹਨਾਂ ਦੀ ਗੱਲ ਜਿਹੜੀ ਅਸੀਂ ਚਾਹਾਂਗੇ ਕਿ ਉਹਨਾਂ ਤੱਕ ਪਹੁੰਚੇ ਔਰ ਇਸ ਗੱਲ ਦੇ ਉੱਤੇ ਪੂਰਾ ਪੂਰਾ ਗੌਰ ਕੀਤਾ ਜਾਏ, ਕਿਉਂਕਿ ਸਪੋਰਟਸ ਕਾਉਂਸਲ ਦੇ ਸੈਕਟਰੀ ਮੈਡਮ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਲੱਗੇ ਨੇ ਔਰ ਇਹ ਵੈਲ ਮੈਨੇਜਡ ਜਿਹੜਾ ਬੈਕਡੋਰ ਐਂਟਰੀ ਸਕੈਮ ਜਿਹੜਾ ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ, ਔਰ ਚਾਲੀ ਤੀਹ ਪਰਸੈਂਟ ਤੋਂ ਵੀ ਵੱਧ ਸਿਰਫ ਇੱਕੋ ਗੇਮ ਦੇ ਬੱਚੇ ਜਿਹੜੇ ਨੇ ਉਹ ਇਹਨਾਂ ਨੌਕਰੀਆਂ ਦੀ ਪ੍ਰੋਵੀਜ਼ਨਲ ਲਿਸਟ ਪ੍ਰੋਵੀਜ਼ਨਲ ਲਿਸਟ ਨਾ ਉਹਦੇ ਵਿੱਚ ਵਾੜੇ ਜਾ ਰਹੇ ਨੇ।
ਹਾਂ ਬਿਲਕੁਲ,
ਇਹਨਾਂ ਦਾ ਕਹਿਣਾ ਹੈ ਕਿ ਬਾਕੀ ਜਿਹੜੇ ਸਪੋਰਟਸ ਪਰਸਨਸ ਨੇ ਉਹਨਾਂ ਦੀ ਲਿਸਟ ਨੂੰ ਜਿਹੜਾ ਹੈ ਉਹ ਫਾਈਨਲ ਕੀਤਾ ਜਾਵੇ, ਲੇਕਿਨ ਇਸ ਗੇਮ ਜਿਹੜੀ ਫਿਰ ਮੈਂ ਤੁਹਾਨੂੰ ਕਹਾਂਗਾ ਪੈਂਸਿਕ ਸਲੋਟ, ਮੈਨੂੰ ਤਾਂ ਹਜੇ ਤੱਕ ਨਾਮ ਵੀ ਨਹੀਂ ਯਾਦ ਹੋਇਆ, ਇਸ ਗੇਮ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਉੱਤੇ ਜਿਹੜੀ ਹੈ ਉਹ ਇਨਕੁਆਇਰੀ ਬਿਠਾ ਕੇ ਤੇ ਉਹਨਾਂ ਦੇ ਜਿਹੜੀ ਹੈ ਪੂਰੇ ਤਰੀਕੇ ਦੇ ਨਾਲ ਉਸ ਲਿਸਟ ਨੂੰ ਜਿਹੜਾ ਹੈ ਜਾਂਚਿਆ ਜਾਵੇ।
ਪੈਂਸਿਕ ਸਲਾਟ।
ਤੋ ਤੁਸੀਂ ਦੇਖਿਆ ਕਿ ਇੱਕ ਸਵਾਲ ਜਾਂ ਨਿਸ਼ਾਨ ਜਿਹੜਾ ਹੈ ਸਪੋਰਟਸ ਕੌਂਸਲ ਦੇ ਜਿਹੜੇ ਸੈਕਟਰੀ ਨੇ ਉਹਨਾਂ ਦੇ ਉੱਤੇ ਸਰਦਾਰ ਰਣਜੋਧ ਸਿੰਘ ਨੇ ਚੁੱਕਿਆ ਹੈ। ਹੁਣ ਇਸ ਦਾ ਜਵਾਬ ਦੇਣਾ ਜਿਹੜਾ ਹੈ ਉਹਨਾਂ ਦਾ ਵੀ ਬਣਦਾ ਹੈ, ਉਹ ਜਵਾਬ ਦੇਣਗੇ ਜਾਂ ਨਹੀਂ ਇਹ ਉਹਨਾਂ ਦੇ ਉੱਤੇ ਹੈ, ਲੇਕਿਨ ਐਲਜੀ ਸਰਕਾਰ ਨੂੰ ਇੱਕ ਬੇਨਤੀ ਹੈ ਕਿ ਇਸ ਮਸਲੇ ਦੇ ਉੱਤੇ ਪੂਰਾ ਪੂਰਾ ਸੰਗਿਆਨ ਲਿਆ ਜਾਏ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ, ਹੋਰ ਵੀ ਮੁੱਦੇ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕੀ ਫਤਿਹ।